ਹੈਲੋ ਗਾਇਸ, ਇਹ ਆਪਣਾ ਨੌਵਾਂ ਵਲੌਗ ਆ। ਅੱਜ 22 ਤਰੀਕ ਤੇ ਦਿਨ ਮੰਗਲਵਾਰ ਹੈ। ਅੱਜ ਬਹੁਤ ਮੀਂਹ ਪਿਆ ਗਾ। ਪਹਿਲਾਂ ਮੇਰਾ ਫੋਨ ਖਰਾਬ ਸੀਗਾ, ਇਸ ਕਰਕੇ ਨਹੀਂ ਪਾ ਸਕੇ ਵਲੌਗ। ਅੱਜ ਵਲੌਗ ਪਾਉਂਦੇ ਹਾਂ, ਇੱਕ ਦਿਨ ਛੱਡ ਕੇ ਵਲੌਗ ਪਾਇਆ ਕਰਾਂਗੇ, ਨਾਲੇ ਹੋਰ ਜਾਣਕਾਰੀ ਦੱਸਿਆ ਕਰਾਂਗੇ ਖੇਤੀਬਾੜੀ ਰਿਲੇਟਡ। ਚਲੋ ਦਿਖਾਉਂਦੇ ਆ ਤੁਹਾਨੂੰ ਮੀਂਹ ਦਾ ਕਹਿਰ। ਦੇਖ ਸਕਦੇ ਹੋ ਤੁਸੀਂ, ਆਥਣ ਦਾ ਟਾਈਮ ਹੈਗਾ, 4 ਵੱਜ ਚੁੱਕੇ ਨੇ, ਕਿੰਨਾ ਪਾਣੀ ਆ। ਆਸ-ਪਾਸ ਦਾ ਵਿਊ ਦੇਖ ਸਕਦੇ ਹੋ। ਚੱਲਦੇ ਆ ਉਧਰ ਵਾਲੇ ਪਾਸੇ। ਜਿੰਨਾ ਪਾਣੀ ਇੱਧਰ, ਇੰਨਾ ਤਾਂ ਕਿਤੇ ਹੈ ਨਹੀਂਗਾ। ਇੱਧਰ ਇੰਨਾ ਟਾਈਮ ਹੋ ਗਿਆ। ਉਹ ਜਿਹੜਾ ਉਧਰ ਵਾਲਾ ਵਾਹਣ, ਉਧਰ ਕਦੇ ਕਿਸੇ ਨੇ ਦੇਖਿਆ ਨਹੀਂ ਸੀਗਾ ਪਾਣੀ ਖੜਦਾ, ਤੇ ਉਧਰ ਵੀ ਅੱਜ ਪਾਣੀ ਰੱਬ ਨੇ ਖੜਾਤਾ। ਆ ਦੇਖ ਸਕਦੇ ਹੋ ਇੱਧਰ ਵਾਲੇ ਬਾਹਰ ਆਇਆ ਨਹੀਂ ਮੈਂ ਵੀ, ਕਿੰਨਾ ਪਾਣੀ ਇੱਧਰ ਦੇਖ ਸਕਦੇ ਹੋ। ਐਤਕੀਂ ਯਾਰ ਗੰਨੇ ਥੋੜੇ ਲਾਏ ਆਪਾਂ, ਉਦੋਂ ਗੁੜ ਕਢਾ ਲਿਆਂਦਾ ਸੀ, ਅੱਧਾ ਵੇਚਤਾ ਸੀਗਾ 90 ਰੁਪਈਏ। ਜੇ ਕਿਸੇ ਨੇ ਗੁੜ ਗੁੜ ਲੈਣਾ ਹੁੰਦਾ ਤਾਂ ਦੱਸ ਦਿਆ ਕਰੋ, ਗੁੜ, ਗੰਢੇ, ਆਲੂ। ਆ ਦੇਖ ਸਕਦੇ ਹੋ ਕਿੰਨਾ ਪਾਣੀ ਆ। ਪਾਣੀ ਸੂਏ ਦਾ ਹੀ ਸਾਰਾ ਭੂਰਾ ਹੋਇਆ ਆਉਂਦਾ ਹੈ, ਕਿਉਂਕਿ ਮੀਂਹ ਬਹੁਤ ਥਾਵਾਂ ਤੇ ਪਏ ਆ। ਜਿਹੜਾ ਇੱਕ ਮੈਂ ਜਿੱਥੇ ਸਕੂਲ ਵਿੱਚ ਪੜ੍ਹਦਾ ਹਾਂ, ਉੱਥੇ ਗਲੀਆਂ ਨਹੀਂ ਦੀਂਦੀਆਂ ਪਈ, ਕੁਛ ਨਹੀਂ ਦੀਂਹਦਾ ਏ। ਆਹ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਕਰਤਾ ਏ। ਜਿਨ੍ਹਾਂ ਨੇ ਮੱਕੀ ਲਾ ਕੇ ਝੋਨੇ ਲਾਏ ਸੀ, ਉਹਨਾਂ ਦੇ ਝੋਨੇ ਨਾ ਦੀਂਹਦੇ, ਨਾ ਉਹਨਾਂ ਦਾ ਕੁਛ ਵੀ ਨਹੀਂ ਦੀਂਹਦਾ ਜੀ। ਆਹ ਦੇਖ ਸਕਦੇ ਹੋ, ਆਪਣਾ ਚੱਲ ਵਾਹਣ ਖਾਲੀ ਪਿਆ, ਇੱਥੇ ਗੋਭੀ ਲਾਉਣੀ ਆਪਾਂ, ਪੜੇ ਬਣਾਉਣੇ ਸੀ ਬੀਜ ਲਾਉਣ ਵਾਸਤੇ। ਗੱਲ ਕਰ ਜਮਾਂ ਹੀ ਹਟਦਾ ਹੀ ਨਹੀਂ, ਹਟਦਾ ਹੀ ਨਹੀਂ। ਜਦੋਂ ਲਾਉਣ ਦੀ ਰਾਇ ਕਰਦੇ ਹਾਂ, ਉਦੋਂ ਹੀ ਪਾਣੀ ਆ ਜਾਂਦਾ। ਹਜੇ ਤਾਂ ਮੱਝਾਂ ਦਾ ਬਹੁਤ ਬੁਰਾ ਹਾਲ ਆ, ਉਹ ਦਿਖਾਇਆ ਨਹੀਂ ਤੁਹਾਨੂੰ। ਆਸ-ਪਾਸ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਉਧਰ ਆਪਣੇ ਪੱਠੇ ਆ, ਉੱਥੇ ਨੇੜੇ ਜਾ ਕੇ ਦੇਖਨੇ ਆਗੇ। ਚਾਚਾ ਭੂਆ ਵਰਗਿਆਂ ਕੋਲੇ ਗਿਆ ਵਾ ਸੰਧਾਰਾ ਦੇਣ, ਇਸ ਕਰਕੇ ਆਪਾਂ ਪੱਠੇ ਆਥਣੇ ਵੱਢਦੇ ਹੁੰਦੇ ਆ ਤੇ ਤੜਕੇ ਸਕੂਲ ਜਾਣ ਤੋਂ ਪਹਿਲਾਂ ਕੁਤਰ ਦੇਈਦੇ ਆ। ਚੱਲਦੇ ਆ ਹੁਣ, ਤੁਹਾਨੂੰ ਦਿਖਾਉਂਦੇ ਆ ਉੱਥੇ ਪਹੀ ਤੇ ਖੜ ਕੇ ਪੱਠਿਆਂ ਕੋਲੇ ਜਾ ਕੇ। ਦੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਹੈਗਾ। ਇਧਰ ਚਾਚੇ ਆਪਣੇ ਆ ਕਿੰਨੀ ਮੱਕੀ ਵੱਢ ਲਈ ਸੀ ਇਹਨਾਂ ਨੇ, ਝੋਨਾ ਲਾਉਣਾ ਸੀਗਾ ਇਹਨਾਂ ਨੇ ਵੀ। ਇਹਨਾਂ ਦੀ ਆ ਪਾਣੀ ਨਾਲ ਸਾਰਾ ਨੰਗਲ ਡੈਮ ਬਣਾਇਆ ਪਿਆ ਬਹਾਨੇ ਦੇ ਕਹਿਣ ਦੀ ਆ। ਆਹ ਉੱਥੋਂ ਆਪਾਂ ਵੱਢਣੇ ਸੀ ਪੱਠੇ, ਅੱਜ ਤਾਂ ਪਾਣੀ ਬਹੁਤ ਹੋਇਆ ਪਿਆ ਗਾ। ਦੇਖਾਂਗੇ ਜੇ ਟਰੈਕਟਰ ਨਾ ਖੁੱਭਦਾ ਹੋਇਆ ਤਾਂ ਲੈ ਆਵਾਂਗੇ। ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ ਖੇਤੀਬਾੜੀ ਰਿਲੇਟਡ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ।